ਜਿਹੜਾ ਮਜ਼ਦੂਰਾਂ ਨੂੰ ਰੁਜ਼ਗਾਰ ਮਿਲਦਾ ਹੁੰਦਾ ਸੀ ਖੇਤਾਂ ਦੇ ਵਿੱਚ, ਦੋ ਦੋ ਮਹੀਨੇ, ਮਤਲਬ ਜਿਵੇਂ ਕਣਕ ਦਾ ਸੀਜ਼ਨ ਕਹਿ ਲਈਏ, ਲੋਕੀ ਹੱਥੀਂ ਕਣਕ ਵੱਢਦੇ ਹੁੰਦੇ ਸੀਗੇ, ਫਿਰ ਉਹ ਮਤਲਬ ਕੱਢਦੇ ਹੁੰਦੇ ਸੀ ਕਣਕ, ਲੰਮਾ ਸਮਾਂ ਖੇਤ ਮਜ਼ਦੂਰਾਂ ਨੂੰ ਰੁਜ਼ਗਾਰ ਮਿਲਦਾ ਹੁੰਦਾ ਸੀ। ਹੁਣ ਜਿਹੜਾ ਖੇਤਾਂ ਦੇ ਵਿੱਚ ਆ ਮਸ਼ੀਨਰੀ ਦਾ ਯੁੱਗ ਆ, ਇੰਨੀ ਮਸ਼ੀਨਰੀ ਆ ਗਈ ਕਿ ਖੇਤ ਮਜ਼ਦੂਰਾਂ ਦੇ ਕੋਲ ਮਤਲਬ ਕੰਮ ਹੀ ਹੈ ਨਹੀਂ ਗਾ। ਹੁਣ ਕਈ ਵਾਰ ਹੁਣ ਪਿੰਡਾਂ ਦੇ ਵਿੱਚ ਲਗਾਤਾਰ ਦੇਖਿਆ ਅਸੀਂ, ਪੰਜ ਚਾਰ ਮਜ਼ਦੂਰ ਹੁੰਦੇ ਆ ਜਿਨ੍ਹਾਂ ਕੋਲੇ ਹੁਣ ਆਹ ਪੈਟਰੋਲ ਵਾਲੀਆਂ ਡਰੰਮੀਆਂ ਹੈਗੀਆਂ, ਉਹ ਪੂਰੇ ਪਿੰਡ ਦੀ ਸਪਰੇਅ ਕਰ ਦਿੰਦੇ ਆ। ਜਿਹੜੇ ਪੰਜ ਚਾਰ ਡਰੰਮੀਆਂ ਲੈ ਕੇ ਪੈਟਰੋਲ ਵਾਲੀਆਂ ਫਿਰਦੇ ਆ, ਸਪਰੇਆਂ ਕਰਦੇ, ਉਹ ਤਾਂ ਚਲੋ ਬਣਾਉਂਦੇ ਹੋਣਗੇ, ਪਰ ਬਾਕੀ ਮਜ਼ਦੂਰਾਂ ਦਾ ਰੁਜ਼ਗਾਰ ਤਾਂ ਖੁੱਸ ਗਿਆ ਨਾ। ਜਿਵੇਂ ਹੁਣ ਭੱਠਿਆਂ ਵਾਲਿਆਂ ਦੀ ਗੱਲ ਕਰ ਲਈਏ, ਹੁਣ ਭੱਠਿਆਂ ਦਾ ਪਹਿਲਾਂ ਲਗਾਤਾਰ ਕੰਮ ਜਿਹੜਾ ਚੱਲਦਾ ਸੀਗਾ, ਹੁਣ ਭੱਠਿਆਂ ਦੇ ਉੱਤੇ ਪਹਿਲਾਂ ਪ੍ਰਵਾਸੀ ਮਜ਼ਦੂਰ ਵੀ ਆ ਕੇ ਭੱਠਿਆਂ ਦੇ ਉੱਤੇ ਕੰਮ ਕਰਦੇ ਸੀਗੇ। ਹੁਣ ਉਹ ਮਸ਼ੀਨਾਂ ਆ ਗਈਆਂ ਇੱਟਾਂ ਕੱਢਣ ਵਾਲੀਆਂ, ਗਾਰਾ ਬਣਾਉਣ ਵਾਲੀਆਂ, ਉੱਥੋਂ ਵੀ ਜਿਹੜੇ ਭੱਠਾ ਮਜ਼ਦੂਰ ਆ ਉਹ ਵਿਹਲੇ ਹੋ ਗਏ। ਉਹ ਜਿਹੜੀ ਹਰੀ ਕ੍ਰਾਂਤੀ ਦੀ ਤੁਸੀਂ ਗੱਲ ਕਰਦੇ ਨਾ, ਕੋਈ ਬਾਹਲੀ ਹਰੀ ਕ੍ਰਾਂਤੀ ਦੇ ਨਵੇਂ ਬੀਜ ਲਿਆਂਦੇ, ਹੁਣ ਨਵੀਆਂ ਮਸ਼ੀਨਰੀਆਂ ਲੈ ਕੇ ਆਂਦੀਆਂ, ਉਹਨਾਂ ਨਾਲ ਵੀ ਹਰੀ ਕ੍ਰਾਂਤੀ ਦੇ ਆਉਣ ਨਾਲ ਵੀ ਖੇਤ ਮਜ਼ਦੂਰਾਂ ਦਾ ਰੁਜ਼ਗਾਰ ਵੀ ਖੁੱਸਿਆ ਹੀ ਆ। ਵੀ ਅੱਜ ਤੱਕ ਅਸੀਂ ਮਤਲਬ ਮੈਨੂੰ ਤਾਂ ਐਂ ਲੱਗਦਾ ਨਹੀਂ ਗਾ ਵੀ ਕੋਈ ਹਰੀ ਕ੍ਰਾਂਤੀ ਦੇ ਨਾਂ ਦੇ ਉੱਤੇ ਐਂ ਕਹਿ ਦਈਏ ਵੀ ਖੇਤ ਮਜ਼ਦੂਰ ਕੋਈ ਕਾਮਯਾਬ ਹੋਇਆ ਜਾਂ ਕੋਈ ਕਿਸਾਨ ਹਰੀ ਕ੍ਰਾਂਤੀ ਆਉਣ ਨਾਲ ਕੋਈ ਕਾਮਯਾਬ ਹੋਇਆ, ਕਿਉਂਕਿ ਕਿਸਾਨ ਅਤੇ ਮਜ਼ਦੂਰ ਆ ਜਿਹੜੇ ਉਹ ਤਾਂ ਕਰਜ਼ੇ ਦੀ ਮਾਰ ਥੱਲੇ ਹੀ ਆਏ ਆ। ਹੁਣ ਇੱਥੇ ਕਣਕ ਵੱਢਣ ਵਾਲੀ ਮਸ਼ੀਨ ਆ ਗਈ, ਅਸੀਂ ਮੈਂ ਮਸ਼ੀਨ ਦਾ ਵਿਰੋਧ ਨਹੀਂ ਕਰਦਾ, ਪਰ ਜਿਹੜੇ ਮਸ਼ੀਨ ਲ- ਵੀ ਕਣਕ ਵੱਢਣ ਵਾਲੇ ਸੀਗੇ ਉਹਨਾਂ ਦਾ ਰੁਜ਼ਗਾਰ ਜ਼ਰੂਰ ਖੁੱਸਿਆ, ਪਰ ਮਸ਼ੀਨ ਦੇ ਆਉਣ ਦੇ ਨਾਲ ਜਿੰਨੇ ਲੋਕਾਂ ਦਾ ਰੁਜ਼ਗਾਰ ਖੁੱਸਿਆ ਉਹਨਾਂ ਨੂੰ ਬਦਲਵੇਂ ਰੂਪ ਦੇ ਵਿੱਚ ਰੁਜ਼ਗਾਰ ਵੀ ਸਰਕਾਰ ਦੇਵੇ ਨਾ, ਜੇ ਮਸ਼ੀਨਰੀ ਲੈ ਆਂਦੀ ਤਾਂ।
ਤੁਹਾਨੂੰ ਲੱਗਦਾ ਹੈਗਾ ਕਿ ਨਰੇਗਾ ਐਕਟ ਦੇ ਵਿੱਚ ਕੋਈ ਨਾ ਕੋਈ ਪੋਸੀਬਿਲਿਟੀ ਪਈ ਹੈਗੀ ਹੈ ਮਜ਼ਦੂਰਾਂ ਨੂੰ ਇਹ ਜਿਹੜਾ ਰੁਜ਼ਗਾਰ ਮੁਹੱਈਆ ਕਰਵਾਇਆ ਜਾ ਸਕੇ, ਭਾਵੇਂ ਇਸ ਨੂੰ ਲਗਾਤਾਰ ਖੋਰਾ ਲੱਗ ਰਿਹਾ?
ਨਹੀਂ ਦੇਖੋ ਜੀ, ਪਹਿਲੀ ਗੱਲ ਜਿਹੜੀ ਨਰੇਗਾ ਵਾਲੀ ਗੱਲ ਹੈ, ਇਹ ਲਗਾਤਾਰ ਤਿੰਨ ਮਹੀਨੇ ਕੰਮ ਆ ਜਿਹੜਾ ਉਹ ਪਹਿਲੀ ਗੱਲ ਤਾਂ ਮਿਲਦਾ ਹੀ ਨਹੀਂ ਗਾ।
ਦੋਸਤੋ, ਰੁਜ਼ਗਾਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਰੱਖਦਾ ਹੈਗਾ। ਜੇਕਰ ਤੁਹਾਡੇ ਕੋਲੇ ਰੁਜ਼ਗਾਰ ਹੈ ਨਹੀਂ ਗਾ ਤਾਂ ਮਤਲਬ ਰੋਟੀ ਰੋਜੀ ਖਾਣੋਂ ਆ ਜਿਹੜਾ ਤੁਹਾਡਾ ਔਖਾ ਹੀ ਹੋ ਜਾਣਾ ਹੈਗਾ। ਲਗਾਤਾਰ ਮਜ਼ਦੂਰ ਤਬਕੇ ਦੇ ਹੱਥੋਂ ਆ ਜਿਹੜਾ ਰੁਜ਼ਗਾਰ ਆ ਉਹ ਖੁੱਸਦਾ ਜਾ ਰਿਹਾ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਜਿਹੜੇ ਮੁੱਖ ਤੌਰ ਦੇ ਉੱਤੇ ਤਿੰਨ ਖੇਤਰ ਹੈਗੇ ਆ, ਸਰਵਿਸ ਖੇਤਰ ਹੈਗਾ, ਖੇਤੀਬਾੜੀ ਸੈਕਟਰ ਹੈਗਾ ਅਤੇ ਇੰਡਸਟਰੀ ਹੈਗੀ। ਇੰਡਸਟਰੀ ਇੱਧਰ ਲੱਗੀ ਨਹੀਂ ਗੀ, ਸਰਵਿਸ ਸੈਕਟਰ ਲਗਾਤਾਰ ਪ੍ਰਾਈਵੇਟਿਜ਼ਮ ਦੀ ਵਜ੍ਹਾ ਕਰਕੇ ਖਤਮ ਕਰਦੇ ਆਂਦੇ ਜਾਂਦੇ ਆ। ਤੀਸਰਾ ਖੇਤਰ ਸੀਗਾ ਖੇਤੀ ਸੈਕਟਰ, ਉਸ ਦੇ ਵਿੱਚ ਮਸ਼ੀਨੀਕਰਨ ਹੋ ਗਿਆ, ਮਸ਼ੀਨੀਕਰਨ ਦੀ ਵਜ੍ਹਾ ਕਰਕੇ ਉੱਧਰੋਂ ਵੀ ਇਹ ਰੁਜ਼ਗਾਰ ਖੁੱਸ ਰਿਹਾ ਹੈਗਾ। ਕਦੋਂ ਕਦੋਂ ਕੀ ਕੀ ਰੁਜ਼- ਰੁਜ਼ਗਾਰ ਖੁ- ਖੁੱਸਿਆ ਹੈਗਾ, ਰੁਜ਼ਗਾਰ ਦੇ ਮੁੱਦੇ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੋਂ ਆਗੂ ਜਸਕਰਨ ਜੀ ਸਾਡੇ ਨਾਲ ਮੌਜੂਦ ਰਹਿਣਗੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਾਂਗੇ। ਅ, ਸਵਾਗਤ ਆ ਬਾਈ ਜਸਕਰਨ ਜੀ।
Thank you, ਧੰਨਵਾਦ।
ਅੱਛਾ ਬਾਈ ਜੀ, ਪੰਜਾਬ ਖੇਤ ਮਜ਼ਦੂਰ ਯੂਨੀਅਨ, ਤੁਹਾਡੀ ਆਰਗੇਨਾਈਜੇਸ਼ਨ ਦਾ ਨਾਂ ਪੰਜਾਬ ਖੇਤ ਮਜ਼ਦੂਰ ਯੂਨੀਅਨ, ਜੋ ਖੇਤਾਂ ਦੇ ਵਿੱਚ ਕੰਮ ਕਰਦੇ ਮਜ਼ਦੂਰ ਆ ਉਹਨਾਂ ਦੀ ਆਰਗੇਨਾਈਜੇਸ਼ਨ ਆ। ਪਰ ਅਜੋਕੇ ਸਮੇਂ ਦੇ ਵਿੱਚ ਇੱਕ ਸੰਕਟ ਆ, ਕਦੋਂ ਕਦੋਂ ਕਿੰਨਾ ਕਿੰਨਾ ਰੁਜ਼ਗਾਰ ਆ ਜਿਹੜਾ ਉਹ ਮਜ਼ਦੂਰਾਂ ਤੋਂ ਖੁੱਸਦਾ ਗਿਆ, ਕੀ ਕਾਰਨ ਹੈਗੇ, ਕੀ ਕਾਰਨ ਹੈਗੇ ਮੇਨ ਤੌਰ ਤੇ?
ਦੇਖੋ ਜੀ, ਪਹਿਲਾਂ ਜਿਹੜਾ ਮਜ਼ਦੂਰਾਂ ਨੂੰ ਰੁਜ਼ਗਾਰ ਮਿਲਦਾ ਹੁੰਦਾ ਸੀ ਖੇਤਾਂ ਦੇ ਵਿੱਚ, ਦੋ ਦੋ ਮਹੀਨੇ, ਮਤਲਬ ਜਿਵੇਂ ਕਣਕ ਦਾ ਸੀਜ਼ਨ ਕਹਿ ਲਈਏ, ਲੋਕ ਹੱਥੀਂ ਕਣਕ ਵੱਢਦੇ ਹੁੰਦੇ ਸੀਗੇ, ਫਿਰ ਉਹ ਮਤਲਬ ਕੱਢਦੇ ਹੁੰਦੇ ਸੀ ਕਣਕ, ਲੰਮਾ ਸਮਾਂ ਖੇਤ ਮਜ਼ਦੂਰਾਂ ਨੂੰ ਰੁਜ਼ਗਾਰ ਮਿਲਦਾ ਹੁੰਦਾ ਸੀ। ਫਿਰ ਉਹ ਕਣਕ ਮੰਡੀਆਂ ਦੇ ਵਿੱਚ ਜਾਂਦੀ ਹੁੰਦੀ ਸੀਗੀ, ਉੱਥੇ ਵੀ ਖੇਤ ਮਜ਼ਦੂਰਾਂ ਨੂੰ ਰੁਜ਼ਗਾਰ ਮਿਲਦਾ ਸੀ, ਮਜ਼ਦੂਰ ਪੱਖਿਆਂ ਦੇ ਉੱਤੇ ਕੰਮ ਕਰਦੇ ਸੀਗੇ, ਜਾਂ ਫਿਰ ਉਹ ਸੈਲਰਾਂ ਦੇ ਵਿੱਚ ਪੱਲੇਦਾਰ ਮਜ਼ਦੂਰ ਕਹਿ ਲਈਏ, ਉਹ ਵੀ ਕੰਮ ਕਰਦੇ ਸੀ ਲਗਾਤਾਰ।
ਹੂੰ
ਹੁਣ ਜਿਹੜਾ ਖੇਤਾਂ ਦੇ ਵਿੱਚ ਆ ਮਸ਼ੀਨਰੀ ਦਾ ਯੁੱਗ ਆ, ਇੰਨੀ ਮਸ਼ੀਨਰੀ ਆ ਗਈ ਕਿ ਖੇਤ ਮਜ਼ਦੂਰਾਂ ਦੇ ਕੋਲ ਮਤਲਬ ਕੰਮ ਹੀ ਹੈ ਨਹੀਂ ਗਾ। ਹੁਣ ਕਈ ਵਾਰ ਹੁਣ ਪਿੰਡਾਂ ਦੇ ਵਿੱਚ ਲਗਾਤਾਰ ਦੇਖਿਆ ਅਸੀਂ, ਪੰਜ ਚਾਰ ਮਜ਼ਦੂਰ ਹੁੰਦੇ ਆ ਜਿਨ੍ਹਾਂ ਕੋਲੇ ਹੁਣ ਪੈਟਰੋਲ ਵਾਲੀਆਂ ਡਰੰਮੀਆਂ ਹੈਗੀਆਂ, ਉਹ ਪੂਰੇ ਪਿੰਡ ਦੀ ਸਪਰੇਅ ਕਰ ਦਿੰਦੇ ਆ, ਜਾਂ ਫਿਰ ਰੇਹ ਦੀਆਂ ਬੋਰੀਆਂ, ਪੰਜ ਚਾਰ ਮਜ਼ਦੂਰ ਆ, ਉਹ ਸਾਰੇ ਪਿੰਡ ਦਾ ਮਤਲਬ ਐਂ ਕਹੀਏ ਠੇਕੇ ਦੇ ਉੱਤੇ ਕੰਮ ਕਰਦੇ ਕਰਕੇ ਅਤੇ ਉਹ ਸਾਰੇ ਪਿੰਡ ਦੀ ਰੇਹ ਪਾ ਦਿੰਦੇ ਆ, ਬਾਕੀ ਮਜ਼ਦੂਰ ਆ ਜਿਹੜੇ ਵਿਹਲੇ ਹੋ ਗਏ।
ਹੂੰ
ਜਾਂ
ਕਿਤੇ ਨਾ ਕਿਤੇ ਤਾਂ ਇਹ ਵੀ ਕਹਿਣਾ ਹੈਗਾ ਉਹਨਾਂ ਦਾ ਕਿ ਸ- ਅਸੀਂ ਤਾਂ ਪੈਸਾ ਬਹੁਤ ਬਣਾ ਰਹੇ ਹੈਗੇ।
ਨਹੀਂ, ਖੇਤ ਮਜ਼ਦੂਰਾਂ ਖੇਤ ਮਜ਼ਦੂਰ ਤਾਂ ਹੁਣ ਵਿਚਾਰੇ ਜਿਹੜੇ ਆ ਉਹਨਾਂ ਦੇ ਤਾਂ ਚੁੱਲ੍ਹੇ ਹੀ ਮਸਾਂ ਤਪਦੇ। ਉਹ ਪੈਸਾ ਤਾਂ ਜਿੰਨਾ ਚਲੋ ਜਿਹੜੇ ਮਜ਼ਦੂਰ ਬਣਾਉਂਦੇ ਆ, ਜਿਨ੍ਹਾਂ ਨੂੰ ਹੁਣ ਜਿਹੜੇ ਠੇਕੇ 'ਤੇ ਕੰਮ ਕਰਦੇ, ਜਿਵੇਂ ਹੁਣ ਜਿਹੜੇ ਪੰਜ ਚਾਰ ਡਰੰਮੀਆਂ ਲੈ ਕੇ ਪੈਟਰੋਲ ਵਾਲੀਆਂ ਫਿਰਦੇ ਆ, ਸਪਰੇਆਂ ਕਰਦੇ, ਉਹ ਤਾਂ ਚਲੋ ਬਣਾਉਂਦੇ ਹੋਣਗੇ, ਪਰ ਬਾਕੀ ਮਜ਼ਦੂਰਾਂ ਦਾ ਰੁਜ਼ਗਾਰ ਤਾਂ ਖੁੱਸ ਗਿਆ ਨਾ।
ਹੂੰ
ਜਿਵੇਂ ਹੁਣ ਭੱਠਿਆਂ ਵਾਲਿਆਂ ਦੀ ਗੱਲ ਕਰ ਲਈਏ, ਹੁਣ ਭੱਠਿਆਂ ਦਾ ਪਹਿਲਾਂ ਲਗਾਤਾਰ ਕੰਮ ਜਿਹੜਾ ਚੱਲਦਾ ਸੀਗਾ, ਹੁਣ ਭੱਠਿਆਂ ਦੇ ਉੱਤੇ ਪਹਿਲਾਂ ਪ੍ਰਵਾਸੀ ਮਜ਼ਦੂਰ ਵੀ ਆ ਕੇ ਭੱਠਿਆਂ ਦੇ ਉੱਤੇ ਕੰਮ ਕਰਦੇ ਸੀਗੇ, ਹੁਣ ਉਹ ਮਸ਼ੀਨਾਂ ਆ ਗਈਆਂ ਇੱਟਾਂ ਕੱਢਣ ਵਾਲੀਆਂ, ਗਾਰਾ ਬਣਾਉਣ ਵਾਲੀਆਂ, ਉੱਥੋਂ ਵੀ ਜਿਹੜੇ ਭੱਠਾ ਮਜ਼ਦੂਰ ਆ ਉਹ ਵਿਹਲੇ ਹੋ ਗਏ।
ਹੂੰ ਹੂੰ
ਅਤੇ ਨਿਕਾਸੀ ਵਾਲਾ ਕੰਮ ਆ, ਉਹ ਨਿਕਾਸੀ ਵਾਸਤੇ ਵੀ ਹੁਣ ਉਹਨਾਂ ਨੇ ਮਤਲਬ ਇੱਕ ਮਸ਼ੀਨ ਲੈ ਆਂਦੀ ਜਿਹੜੀ ਉਹ ਨਿਕਾਸੀ ਕਰਦੀ ਆ, ਮਤਲਬ ਇੱਟਾਂ ਲਿਆ ਕੇ ਬਾਹਰ ਚੱਠੇ ਲਾਉਂਦੀ ਆ, ਉੱਥੋਂ ਹੀ ਮਜ਼ਦੂਰ ਵਿਹਲੇ ਹੋ ਗਏ ਆ।
ਹੂੰ ਹੂੰ
ਜਾਂ ਐਂ ਕਹਿ ਲਈਏ ਵੀ ਪੱਲੇਦਾਰ ਮਜ਼ਦੂਰ ਆ, ਉੱਥੇ ਵੀ ਕੋਈ ਉਹਨਾਂ ਵਾਸਤੇ ਜ਼ਿਆਦਾ ਕੰਮ ਹੈ ਨਹੀਂ ਗਾ, ਕਿਉਂਕਿ ਖੇਤ ਮਜ਼ਦੂਰਾਂ ਨੂੰ ਜਾਂ ਮਤਲਬ ਜਿਹੜੇ ਹੋਰ ਮਜ਼ਦੂਰ ਆ, ਜਿੰਨੇ ਵੀ ਕਿਰਤੀ ਲੋਕ ਆ, ਉਹਨਾਂ ਕੋਲੋਂ ਤਾਂ ਮਸ਼ੀਨਰੀ ਆਉਣ ਨਾਲ ਰੁਜ਼ਗਾਰ ਉਹਨਾਂ ਦਾ ਖੁੱਸਿਆ ਹੀ ਆ। ਉਹਨਾਂ ਦੇ ਤਾਂ ਚੁੱਲ੍ਹੇ ਵੀ ਨਾ ਤਪਣ 'ਤੇ ਜਾਂ ਮਤਲਬ ਗੱਲ ਹੋਈ ਪਈ ਆ ਉਹਨਾਂ ਦੀ, ਖੇਤ ਮਜ਼ਦੂਰਾਂ ਦੀ।
ਅੱਛਾ ਬਾਈ ਜੀ, ਉੱਨੀ ਸੌ ਸੱਠ ਸੱਠ ਦੇ ਦਹਾਕੇ ਦੇ ਦੌਰਾਨ ਪੰਜਾਬ ਦੇ ਵਿੱਚ ਨਵਾਂ ਖੇਤੀਬਾੜੀ ਮਾਡਲ ਆ ਜਿਹੜਾ ਉਹ ਲਾਂਚ ਹੋਇਆ, ਇੱਧਰ ਮਸ਼ੀਨਰੀ ਆਉਣੀ ਸ਼ੁਰੂ ਹੋਈ, ਹਰਾ ਇਨਕਲਾਬ ਆਇਆ ਹੈ। ਕਹਿੰਦੇ ਸੀਗੇ ਕਿ ਇਹਦੇ ਨਾਲ ਫਾਇਦਾ ਬਹੁਤ ਹੋਊਗਾ, ਪਰ ਅਜੋਕੇ ਸਮੇਂ ਦੇ ਵਿੱਚ ਕਿਸਾਨੀ ਸਿਰ ਵੀ ਇਸ ਨੇ ਕਰਜ਼ਾ ਚਾੜ੍ਹਤਾ, ਮਜ਼ਦੂਰਾਂ ਦੇ ਹੱਥੋਂ ਵੀ ਰੁਜ਼ਗਾਰ ਖੁੱਸਿਆ ਹੈਗਾ। ਕਿਵੇਂ ਦੇਖਦੇ ਹੈਗੇ ਆ ਇਸ ਨਵੇਂ ਖੇਤੀ ਮਾਡਲ ਨੂੰ? ਤੁਹਾਨੂੰ ਲੱਗਦਾ ਨਹੀਂਗਾ ਕਿ ਇਸ ਖੇਤੀਬਾੜੀ ਮਾਡਲ ਨੂੰ ਆ ਜਿਹੜਾ ਉਹ ਬਦਲਿਆ ਜਾਣਾ ਚਾਹੀਦਾ?
ਨਹੀਂ, ਜੇ ਆਪਾਂ ਹਰੀ ਕ੍ਰਾਂਤੀ ਦੀ ਗੱਲ ਕਰਦੇ ਹਾਂ, ਜਿਹੜੀ ਉੱਨੀ ਸੌ ਛਿਆਹਠ ਵਾਲੀ ਤੁਸੀਂ ਗੱਲ ਕਰਦੇ ਹੋ, ਉਹ ਹਰੀ ਕ੍ਰਾਂਤੀ ਆ ਜਿਹੜੀ, ਉਹ ਤਾਂ ਪਹਿਲਾਂ ਹੀ ਮਤਲਬ ਹਰੀ ਕ੍ਰਾਂਤੀ ਦੇ ਨਾਂ 'ਤੇ ਨਵੇਂ ਬੀਜਾਂ ਦੀ ਸੋਧ ਆ ਗਈ ਜਾਂ ਕਹਿ ਲਈਏ ਰੇਹਾਂ ਸਪਰੇਹਾਂ ਆ ਗਈਆਂ, ਜਿਨ੍ਹਾਂ ਦੇ ਨਾਲ ਕਿਸਾਨ ਆ ਜਿਹੜੇ ਜਿਹੜੇ ਕਿਸਾਨਾਂ ਦੇ ਸਿਰ ਕਰਜ਼ਾ ਚੜ੍ਹ ਗਿਆ, ਉਹ ਪੀ ਪੀ ਕੇ ਕਿਸਾਨ ਵੀ ਮਤਲਬ ਖੁਦਕੁਸ਼ੀਆਂ ਕਰ ਗਏ ਸਪਰੇਅ ਪੀ ਕੇ।
ਹੂੰ
ਖੇਤ ਮਜ਼ਦੂਰਾਂ ਦੇ ਮੋਢਿਆਂ ਦੇ ਉੱਤੇ ਮਤਲਬ ਉਹ ਰੇਹਾਂ ਸਪਰੇਹਾਂ ਸੀਗੀਆਂ ਜਿਹੜੀਆਂ ਮੌਤ ਮਤਲਬ ਐਂ ਕਹਿ ਦਈਏ ਵੀ ਮੋਢਿਆਂ ਦੇ ਉੱਤੇ ਚੁਕਾ ਕੇ ਉਹ ਖੇਤ ਮਜ਼ਦੂਰ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ। ਉਹ ਜਿਹੜੀ ਹਰੀ ਕ੍ਰਾਂਤੀ ਦੀ ਤੁਸੀਂ ਗੱਲ ਕਰਦੇ ਨਾ, ਕੋਈ ਬਾਹਲੀ ਹਰੀ ਕ੍ਰਾਂਤੀ ਦੇ ਨਵੇਂ ਬੀਜ ਲਿਆਂਦੇ, ਹੁਣ ਨਵੀਆਂ ਮਸ਼ੀਨਰੀਆਂ ਲੈ ਕੇ ਆਂਦੀਆਂ, ਉਹਨਾਂ ਨਾਲ ਵੀ ਹਰੀ ਕ੍ਰਾਂਤੀ ਦੇ ਆਉਣ ਨਾਲ ਵੀ ਖੇਤ ਮਜ਼ਦੂਰਾਂ ਦਾ ਰੁਜ਼ਗਾਰ ਵੀ ਖੁੱਸਿਆ ਹੀ ਆ। ਵੀ ਅੱਜ ਤੱਕ ਅਸੀਂ ਮਤਲਬ ਮੈਨੂੰ ਤਾਂ ਐਂ ਲੱਗਦਾ ਨਹੀਂ ਗਾ ਵੀ ਕੋਈ ਹਰੀ ਕ੍ਰਾਂਤੀ ਦੇ ਨਾਂ ਦੇ ਉੱਤੇ ਐਂ ਕਹਿ ਦਈਏ ਵੀ ਖੇਤ ਮਜ਼ਦੂਰ ਕੋਈ ਕਾਮਯਾਬ ਹੋਇਆ ਜਾਂ ਕੋਈ ਕਿਸਾਨ ਹਰੀ ਕ੍ਰਾਂਤੀ ਆਉਣ ਨਾਲ ਕੋਈ ਕਾਮਯਾਬ ਹੋਇਆ, ਕਿਉਂਕਿ ਕਿਸਾਨ ਅਤੇ ਮਜ਼ਦੂਰ ਆ ਜਿਹੜੇ ਉਹ ਤਾਂ ਕਰਜ਼ੇ ਦੀ ਮਾਰ ਥੱਲੇ ਹੀ ਆਏ ਆ।
ਅੱਛਾ ਅੱਛਾ ਬਾਈ ਜੀ, ਗੱਲ ਆਪਾਂ ਲਗਾਤਾਰ ਘਟ ਰਹੇ ਰੁਜ਼ਗਾਰ ਦੀ ਕਰ ਰਹੇ ਹੈਗੇ ਆ। ਤੁਸੀਂ ਕਿਹਾ ਵੀ ਮਸ਼ੀਨੀਕਰਨ ਆ ਗਿਆ, ਤੁਹਾਨੂੰ ਲੱਗਦਾ ਹੈਗਾ ਕਿ ਮਸ਼ੀਨੀਕਰਨ ਬੰਦ ਕਰ ਦਿੱਤਾ ਜਾਵੇ ਜੇ ਮੰਨ ਲਾ, ਫਿਰ ਰੁਜ਼ਗਾਰ ਆ ਜਿਹੜਾ ਖ- ਦੁਬਾਰਾ ਤੋਂ ਮਿਲ ਸਕਦਾ ਹੈਗਾ ਜਾਂ ਕੋਈ ਹੋਰ ਸੋਲਿਊਸ਼ਨ ਹੈਗਾ, ਕੋਈ ਹੋਰ ਹੱਲ ਹੋ ਸਕਦਾ ਇਹਦਾ?
ਨਹੀਂ, ਮਸ਼ੀਨਰੀ ਮਸ਼ੀਨੀਕਰਨ ਆਉਣ ਨਾਲ ਮਤਲਬ ਐਂ ਆਪਾਂ ਮੰਨ ਲੈਂਦੇ ਹਾਂ ਵੀ ਖੇਤੀ ਦੀ ਸੋਧ ਤਾਂ ਜ਼ਰੂਰ ਹੋ ਗਈ। ਅਸੀਂ ਮੈਂ ਮਸ਼ੀਨਰੀਕਰਨ ਦਾ ਵਿਰੋਧ ਨਹੀਂ ਕਰਦਾ ਗਾ ਵੀ ਮਸ਼ੀਨਰੀ ਇੱਥੇ ਕਿਉਂ ਆਈ, ਮੈਂ ਇਸ ਗੱਲ ਦਾ ਵਿਰੋਧ ਕਰਦਾ ਵੀ ਮਸ਼ੀਨਰੀ ਆਉਣ ਦੇ ਨਾਲ ਜਿਹੜਾ ਸਿਸਟਮ ਆ, ਮਤਲਬ ਜਿਹੜੇ ਉੱਥੋਂ ਦੇ ਮਜ਼ਦੂਰ ਸੀਗੇ, ਜੇ ਮਸ਼ੀਨਰੀ ਖੇਤੀ ਦੇ ਵਿੱਚ ਆਉਂਦੀ ਆ ਤਾਂ ਜਿਹੜੇ ਇੱਥੋਂ ਦੇ ਮਜ਼ਦੂਰ ਸੀਗੇ ਖੇਤੀ ਕਰਨ ਵਾਲੇ, ਉਹਨਾਂ ਨੂੰ ਵੀ ਰੁਜ਼ਗਾਰ ਦਿੱਤਾ ਜਾਵੇ, ਭਾਵੇਂ ਉਹ ਮਸ਼ੀਨਰੀ ਦੇ ਨਾਲ ਜੋੜ ਕੇ ਹੀ ਦਿੱਤਾ ਜਾਵੇ।
ਹੂੰ
ਜਾਂ ਜਿਹੜੇ ਮਤਲਬ ਪੱਲੇਦਾਰ ਆ, ਭੱਠਿਆਂ ਵਾਲੇ ਆ, ਜੇ ਮਸ਼ੀਨਰੀ ਆ ਗਈ, ਮੈਂ ਮਸ਼ੀਨਰੀ ਦੇ ਵਿਰੋਧ ਨਹੀਂ ਕਰਦਾ ਗਾ ਕੋਈ। ਆਪਾਂ ਐਂ ਕਹਿ ਲਈਏ ਵੀ ਜੇ ਮੰਨ ਲਓ ਜੇ ਇੱਥੇ ਕੋਈ ਹੁਣ ਇੱਥੇ ਕਣਕ ਵੱਢਣ ਵਾਲੀ ਮਸ਼ੀਨ ਆ ਗਈ, ਅਸੀਂ ਮੈਂ ਮਸ਼ੀਨ ਦਾ ਵਿਰੋਧ ਨਹੀਂ ਕਰਦਾ, ਪਰ ਜਿਹੜੇ ਮਸ਼ੀਨ ਲ- ਵੀ ਕਣਕ ਵੱਢਣ ਵਾਲੇ ਸੀਗੇ ਉਹਨਾਂ ਦਾ ਰੁਜ਼ਗਾਰ ਜ਼ਰੂਰ ਖੁੱਸਿਆ, ਪਰ ਮਸ਼ੀਨ ਦੇ ਆਉਣ ਦੇ ਨਾਲ ਜਿੰਨੇ ਲੋਕਾਂ ਦਾ ਰੁਜ਼ਗਾਰ ਖੁੱਸਿਆ ਉਹਨਾਂ ਨੂੰ ਬਦਲਵੇਂ ਰੂਪ ਦੇ ਵਿੱਚ ਰੁਜ਼ਗਾਰ ਵੀ ਸਰਕਾਰ ਦੇਵੇ ਨਾ, ਜੇ ਮਸ਼ੀਨਰੀ ਲੈ ਆਂਦੀ ਤਾਂ।
ਹੂੰ ਹੂੰ
ਵੀ ਮਸ਼ੀਨਰੀਆਂ ਭਾਵੇਂ ਸਾਡੇ ਨੂੰ ਜਿੰਨੀ ਮਰਜ਼ੀ ਆਈ ਜਾਵੇ, ਸੂਈ ਤੋਂ ਲੈ ਕੇ ਜਹਾਜ਼ ਤੱਕ ਹੁਣ ਆਇਆ, ਪਰ ਰੌਲਾ ਤਾਂ ਇੱਥੋਂ ਵੀ ਕਿਰਤ ਕਰਨ ਵਾਲੇ ਲੋਕਾਂ ਦਾ ਜਿਹੜਾ ਉਹਨਾਂ ਦਾ ਵੱਧ ਨੁਕਸਾਨ ਹੁੰਦਾ, ਉਹ ਮਤਲਬ ਉਹ ਬਿਲਕੁਲ ਵਿਹਲੇ ਹੋ ਜਾਂਦੇ ਆ ਮਸ਼ੀਨਰੀ ਆਉਣ ਨਾਲ।
ਜੀ
ਮਸ਼ੀਨਰੀ ਜਿੰਨੀ ਮਰਜ਼ੀ ਆਵੇ, ਪਰ ਉਹਨਾਂ ਦਾ ਬਦਲਵੇਂ ਰੂਪ ਦੇ ਵਿੱਚ ਉਹਨਾਂ ਦਾ ਵੀ ਕੋਈ ਪ੍ਰਬੰਧ ਕੀਤਾ ਜਾਵੇ।
ਜੀ। ਅੱਛਾ ਬਾਈ ਜੀ, ਬਦਲਵੇਂ ਪ੍ਰਬੰਧ ਦੀ ਗੱਲ ਕਰੀਏ ਤਾਂ ਨਰੇਗਾ ਐਕਟ ਆ ਜਿਹੜਾ, Mahatma Gandhi National Rural Employment Guarantee Act, ਇਸ ਐਕਟ ਦੇ ਤਹਿਤ ਆ ਜਿਹੜਾ ਕਹਿੰਦੇ ਸੀ ਕਿ ਸੌ ਦਿਨ ਦਾ ਰੁਜ਼ਗਾਰ ਦਿੱਤਾ ਜਾਊ। ਤੁਹਾਨੂੰ ਲੱਗਦਾ ਹੈਗਾ ਕਿ ਨਰੇਗਾ ਐਕਟ ਦੇ ਵਿੱਚ ਕੋਈ ਨਾ ਕੋਈ ਪੋਸੀਬਿਲਿਟੀ ਪਈ ਹੈਗੀ ਹੈ ਮਜ਼ਦੂਰਾਂ ਨੂੰ ਇਹ ਜਿਹੜਾ ਰੁਜ਼ਗਾਰ ਮੁਹੱਈਆ ਕਰਵਾਇਆ ਜਾ ਸਕੇ, ਭਾਵੇਂ ਇਸ ਨੂੰ ਲਗਾਤਾਰ ਖੋਰਾ ਲੱਗ ਰਿਹਾ?
ਨਹੀਂ, ਦੇਖੋ ਜੀ, ਪਹਿਲੀ ਗੱਲ ਜਿਹੜੀ ਨਰੇਗਾ ਵਾਲੀ ਗੱਲ ਹੈ, ਇਹ ਲਗਾਤਾਰ ਤਿੰਨ ਮਹੀਨੇ ਕੰਮ ਆ ਜਿਹੜਾ ਉਹ ਪਹਿਲੀ ਗੱਲ ਤਾਂ ਮਿਲਦਾ ਹੀ ਨਹੀਂ ਗਾ।
ਹੂੰ ਹੂੰ
ਜੇ ਕਿਸੇ ਨੂੰ ਮਿਲ ਵੀ ਜਾਂਦਾ ਤਾਂ ਉਹਦੇ ਲਗਾਤਾਰ ਪੈਸੇ ਨਹੀਂ ਆਉਂਦੇ ਗੇ।
ਹੂੰ
ਲਗਾ ਜੇ ਕਿਸੇ ਨੂੰ ਹਫ਼ਤਾ ਦਸ ਦਿਨ ਕਿਸੇ ਦੇ ਲੱਗ ਵੀ ਗਏ ਤਾਂ ਉਹਦੇ ਪੈਸੇ ਨਹੀਂ ਆਉਂਦੇ ਗੇ।
ਹੂੰ
ਅਸੀਂ ਇਹ ਮੰਗ ਕਰਦੇ ਹਾਂ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਤਿੰਨ ਮਹੀਨੇ ਨਹੀਂ, ਪੂਰਾ ਤੁਸੀਂ ਲਗਾਤਾਰ ਸਾਲ ਇੱਕ ਸਾਲ ਲੋਕਾਂ ਨੂੰ ਕੰਮ ਦਿਓ। ਜੇ ਉਹਨਾਂ ਦੇ ਘਰ ਦੇ ਵਿੱਚ ਪੰਜ ਮੈਂਬਰ ਆ ਬੇਰੁਜ਼ਗਾਰ ਅਤੇ ਪੰਜਾਂ ਦਾ ਹੀ ਕਾਰਡ ਦੇ ਵਿੱਚ ਨਾ ਹੋਵੇ, ਉਹ ਪੰਜਾਂ ਦੇ ਵਿੱਚੋਂ ਮਨ ਮਰਜ਼ੀ ਨਾਲ ਭਾਵੇਂ ਚਾਰ ਜੀ ਲਗਾਤਾਰ ਨਰੇਗਾ ਦੇ ਉੱਤੇ ਜਾ ਸਕਣ।
ਹੂੰ
ਅਸੀਂ ਇਹ ਮੰਗ ਵੀ ਕਰਦੇ ਹਾਂ।
ਜੀ।
ਤਾਂ ਜਿਹੜੇ ਉਹ ਲਗਾਤਾਰ ਮਤਲਬ ਲੋਕਾਂ ਨੂੰ ਪੈਸੇ ਆਉਣੇ ਚਾਹੀਦੇ ਆ ਨਰੇਗਾ ਵਾਲੇ। ਹੁਣ ਨਰੇਗਾ ਦਾ ਕੰਮ ਆ ਜਿਹੜਾ ਹਫ਼ਤਾ ਦਸ ਦਿਨ ਚੱਲ ਕੇ ਮੁੜ ਕੇ ਉਹ ਬੰਦ ਹੋ ਜਾਂਦਾ, ਕਿਉਂਕਿ ਇਹ ਪਿੰਡ ਦੇ ਲੋਕ ਇਹੋ ਜਿਹੇ ਧਨਾਢ ਚੌਧਰੀ ਮਤਲਬ ਹੈਗੇ ਆ, ਕੁਛ ਮਤਲਬ ਸਰਕਾਰਾਂ ਦੇ ਪਿਛਲੱਗ ਹੁੰਦੇ ਆ ਜਿਹੜੇ ਲਗਾਤਾਰ ਬੀ ਡੀ ਓ ਨੂੰ ਜਾਂ ਮਤਲਬ ਪੰਚਾਇਤਾਂ ਨੂੰ ਇਸ ਤਰ੍ਹਾਂ ਹੁੰਦਾ ਵੀ ਯਾਰ ਹੁਣ ਨਹੀਂ ਨਰੇਗਾ ਚਲਾਉਣੀ, ਹੁਣ ਇਹਨਾਂ ਮਜ਼ਦੂਰ ਆ ਜਿਹੜੇ ਇਹ ਤਾਂ ਕੰਮ ਹੀ ਨਹੀਂ ਕਰਦੇ ਗੇ, ਇਹ ਤਾਂ ਘਰੇ ਬੈਠੇ ਦਿਹਾੜੀਆਂ ਲੈ ਲੈਂਦੇ ਆ।
ਹੂੰ ਹੂੰ।
ਇਸ ਤਰ੍ਹਾਂ ਦਾ ਮਤਲਬ ਪਿੰਡਾਂ ਦੇ ਵਿੱਚ ਹੋਣ ਕਰਕੇ ਨਾ, ਵਿਤਕਰੇਬਾਜ਼ੀ ਹੋਣ ਕਰਕੇ ਵੀ ਲਗਾਤਾਰ ਜਿਹੜੀ ਨਰੇਗਾ ਉਹ ਪਿੰਡਾਂ ਦੇ ਵਿੱਚ ਬੰਦ ਹੀ ਪਈ ਆ।